ਉਹਦੇ ਨਸ਼ੇ ਵਿਰੋਧ ਦੀ ਜੰਗ ਛੇੜੀ ہوئی ਹੈ ਪੰਜਾਬ ਦੇ ਵਿੱਚ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਜਾਂ ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼ ਜਿਹਨੂੰ ਫਿਕਸ ਫੰਗਲਰਸ ਕਹਿੰਦੇ ਉਹ ਬੜੇ ਫੜੇ ਗਏ ਆ ਔਰ ਕਾਫੀ ਮਾਤਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਫਿਕਰੀਬਨ 90 ਕਿਲੋ ਤੋਂ ਉੱਪਰ ਹੀਰੋਇਨ ਹੋ ਚੁੱਕੀ ਹੈ 1 ਜਨਵਰੀ ਤੋਂ ਹੁਣ ਤੱਕ ਇਸ ਤੋਂ ਇਲਾਵਾ ਡਰਗਮਨੀ ਵੀ ਤਕਰੀਬਨ ਅਜੀ ਮਿੱਤਰ ਆਫੀ ਮਹੀਨਾ ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿਣੇ ਆ ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਆ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ ਔਰ 64 A ਦੇ ਵਿੱਚ ਵੀ ਉਹ ਜਿਹੇ ਲੋਕ ਜਿਹੜੇ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਨੇ ਕ੍ਰਾਈਮ ਕੀਤਾ ਉਹਦੇ ਜਿਹੜੀ ਪ੍ਰੋਵੀਜ਼ਨ ਹੈ 64 A ਦੀ ਉਹਦੇ ਤੱਕ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮੈਜਿਸਟਰੇਟ ਸਾਹਿਬ ਨੂੰ ਤੋਂ ਉਹਨਾਂ ਨੂੰ ਦਾਖਲ ਕਰਾਈ ਦਾ ਇਲਾਜ ਕਰਾਈ ਦਾ ਸੋ ਉਹਦੇ ਨਾਲ ਆਕੇ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ ਇਹਦੇ ਜਿਹੜਾ ਇਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਜਿਹੜੀ ਹੈ ਉਹ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ ਅੱਜ ਆਪਾਂ ਤੂੰਗਪਾਈ ਬਟਾਲਾ ਦੇ ਵਿੱਚ ਥਾਣਾ ਮੁਖਮਪੁਰ ਦੇ ਏਰੀਆ 'ਚ ਖੜੇ ਆ ਇਹ ਸਣੀ ਇਲੀਅਸ ਗੁੱਲਾ ਸਾਨੋ ਬਿੱਟੂ ਸਿੰਘ ਹਾਊਸ ਨੰਬਰ 333 ਤੁਮ ਪਾਈ ਪਟਾੜਾ ਰੋਡ ਅੰਮ੍ਰਿਤਸਰ ਇਹ ਮਿਊਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲਿਸ਼ਨ ਕੀਤੀ ਜਾ ਰਹੀ ਹੈ ਪੁਲਿਸ ਸਾਡ ਤੋਂ ਮੰਗੀ ਗਈ ਸੀ ਉਹ ਅਸੀਂ ਦਿੱਤੀ ਅਸੀਂ ਸਾਰੇ ਹਾਜ਼ਰ ਹਾਂ ਸੋ ਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ ਕਿਉਂਕਿ ਜਿਹੜਾ ਇਹ ਬੰਦਾ ਬੜਾ ਨਟੋਰੀਅਸ ਡਰੱਗ ਸਪਲਾਈਅਰ ਹੈ ਪੁਰਾਣਾ ਸਮੱਗਲਰ ਹੈ ਇਹਦੇ ਖਿਲਾਫ 7 ਮੁਕਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ ਮੋਕੰਪੂਰੇ ਐਸ ਇਲਾਮਾਬਾਦ ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ ਫਿਰ ਜੇਲ ਦੇ ਵਿੱਚ ਪ੍ਰिजन ਐਕਟ ਦਾ ਹੈ ਉਸਮ ਬਲਾਈ ਝਗੜੇ ਦਾ ਹੈ ਮੋਕੰਪੂਰੇ ਦਾ ਉਸ ਤੋਂ ਬਾਅਦ ਚਾਰ ਮੁਕਦਮੇ ਜਿਹੜੇ ਐ ਐਨਡੀਪੀਐਸ ਐਕਟ ਤੇ ਇਹਦੇ ਖਿਲਾਫ ਦਰਜ ਨੇ ਹੁਣ ਵੀ ਇਹ ਵਾਂਟਡ ਹੈ ਭੱਜਿਆ ਹੋਇਆ ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ ਇਸ ਗੱਲ ਦੀ ਬੜੀ ਚਲਾਗਾ ਹੈ ਕਿ ਗੌਰਮੈਂਟ ਜਿਹੜੀ ਐਕਟ ਕਰ ਰਹੀ ਐ ਜਿਹੜੇ ਲੋਕਾਂ ਨੇ ਇਲਗੋਟਰਨ ਤੇ ਡਰਗ ਮਨੀ ਨਾਲ ਗਲਪ ਪ੍ਰੋਪਰਟੀ ਬਣਾਈ ਐ ਉਹ ਮੈਂ ਇਹਦੇ ਵਿੱਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰਗ ਛੱਡਣਾ ਚਾਹੁੰਦੇ ਨੇ ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ ਗੌਰਮੈਂਟ ਨੇ ਡੀਡਿਕਸ਼ਨ ਸੈਂਟਰ ਖੋਲੇ ਨੇ ਉਹ ਆਪਣਾ ਗੰਦਾ ਰਸਤਾ ਛੱਡ ਕੇ ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਟ ਹੋ ਚੁੱਕੇ ਆ ਸਪੈਸ਼ਲੀ ਸਾਡੇ ਨੌਜਵਾਨ ਵੀ ਉਹ ਅਸੀਂ ਸਾਰੇ ਜਿੱਥੇ ਸ਼ਕਤੀ ਹੈ ਪੂਰੀ ਇਨਫੋਰਸਮੈਂਟ ਤੇ ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਦੀ ਹਮਦਰਦੀ ਨਾਲ ਇਲਾਜ ਕਰਾਈਗੀ ਤੁਮ। ਕੋਲੋਂ ਸਾਡੇ ਇਹ ਮਕਾਨ ਹੈ ਇਹਨਾਂ ਨੂੰ ਆਪਣੇ ਕਬਜ਼ੇ ਚ ਲੈ ਆਏ ਕਿ ਜੇ ਮਾਲਖਾਨੇ ਚ ਵਰਦਾ ਜਾਦੇ ਸੀ ਦੇਖੋ ਭਾਈ ਸਾਹਿਬ ਇਹ ਕਾਨੂੰਨ ਦੀਆਂ ਗੱਲਾਂ ਨੇ ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਹੈ। ਆ ਐਕਚੁਅਲੀ ਇਨਫੋਰਸਮੈਂਟ ਏਜੰਸੀ ਆ ਕਸਟੋਡੀਅਨ ਉਹਨੇ ਉਹਦੇ ਪਰਮਿਸ਼ਨ ਉਹਨਾਂ ਤੋਂ ਲਈ ਜਾਣੀ ਹੁੰਦੀ ਆ ਸਾਡੇ ਤੋਂ ਪੁਲਿਸ ਅਰਜ਼ਾ ਦਿੱਤੀ ਗਈ ਸੀ ਅਸੀਂ ਉਹਦੇ ਤੇ ਮੌਕੇ ਤੇ ਆ ਕੇ ਅੱਜ ਅਰਜ਼ਾ ਦਿੱਤੀ ਆ ਤੇ ਤੁਹਾਡੇ ਸਾਹਮਣੇ ਤੇ ਬੜਾ ਕਲੀਅਰ ਮੈਸੇਜ ਆ ਰਿਹਾ ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਆ ਕਿ ਅਸੀਂ ਕੁੱਟ ਪਾ ਕੇ ਜੇ ਕਾਲਾ ਧੰਨ ਨਾਲ ਜਾਂ ਮਾਰੇ ਡਰੱਗ ਨਾਲ ਇਹੋ ਜਿਹਾ ਕੰਮ ਕਰਾਂਗੇ ਤਾਂ ਉਹਦਾ ਇੰਜਾਮ ਮਹੱਸ਼ਰ ਹੀ ਹੋਏ। ਸਰ ਹੋਰ ਵੀ ਮਕਾਨ ਹੈਗੇ ਸਰ ਹੋਰ ਵੀ ਚੋਰ ਵੀ ਥੱਗੇ ਉੱਥੇ ਡੀਲਰ ਅੱਜ ਇਹੀ ਡੈਮੋਲੇਸ਼ਨ ਹੈਗੀ ਆ ਜੀ ਮUNICIPAL CORPORATION ਨੂੰ ਸਸਪਨ ਇੱਕੋ ਜਗਾ ਮੰਗੀ ਗਈ ਸੀ ਫੋਰਸ ਉਹਤੇ ਕਾਰਵਾਈ ਇਸਨ ਕਰਵਾ ਸਰ ਲੋਕਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਲੋਕੀ ਆ ਰਹੀਆਂ ਨੇ ਇਸ ਕਹਿੰਦਾ ਤੁਹਾਡੇ ਕੋਲ ਜਿਹੜਾ ਇੱਕ WhatsApp ਨੰਬਰ ਗਵਰਨਮੈਂਟ ਵੱਲੋਂ ਜਾਰੀ ਕੀਤਾ ਗਿਆ ਕਿ ਬਿਲਕੁਲ ਜੀ ਸੇਫ ਪੰਜਾਬ ਔਰ ਸਾਡੀ ਲੋਕਲ ਡਰੱਗ ਹੈਲਪਲਾਈਨ ਤੇ ਬਹੁਤ ਸਾਰੀਆਂ ਟਿਪਸ ਆ ਰਹੀਆਂ ਔਰ ਮੈਂ ਜਾਣ ਕੇ ਤੁਹਾਨੂੰ ਇਹ ਖੁਸ਼ੀ ਹੋਏਗੀ ਔਰ ਨਾ ਸੰਜੀ ਕਰਨਾ ਚਾਹੁੰਨਾ ਕਿ ਬਹੁਤ ਸਾਰੇ ਉਹਨਾਂ ਚੋਂ ਕਨਵਰਟ ਵੀ ਹੋ ਰਹੀਆਂ ਐਫ ਆਈ ਆਰ ਔਰ ਕੁਝ ਚਲੋ 2 4 5% ਜਿਹਦੇ ਨਿੱਜੀ ਰਜਿਸਟ੍ਰੇਸ਼ਨ ਅੱਤੇ ਕਰ ਦਿੰਦੇ ਪਰ ਓਵਰ ਆਲ ਲੋਕਾਂ ਦਾ ਵਿੱਚ ਵੀ ਕੌਨਫੀਡੈਂਸ ਬਣ ਗਿਆ ਸਿਸਟਮ ਦੇ ਵਿੱਚ ਗਵਰਨਮੈਂਟ ਦੇ ਵਿੱਚ ਪੁਲਿਸ ਦੇ ਵਿੱਚ ਉਹ ਕਾਫੀ ਸਾਨੂੰ ਸਹਿਯੋਗ ਦੇ ਸਰ ਜਿਹੜੀ ਹੈ ਰੋਗ ਦੀ ਗੱਲ ਦੀ ਹੈ ਜਿੰਨੇ ਤੋਂ ਇੱਕ ਤਰੀਕ ਤੋਂ ਜਦੋਂ ਜੁੱਧ ਨਸ਼ਾ ਸ਼ੁਰੂ ਕੀਤਾ ਉਸ ਤੋਂ ਬਾਅਦ ਐ ਕੰਟੈਂਟਲੀ ਰਿਕਵਰੀ ਘਟਦੀ ਜਾ ਰਹੀ ਆ ਜੀ ਇਸ ਨੂੰ ਕੀ ਸਮਝਾਉਂਦੇ లై కట్ ਗਈ ਹੈ ਜਾਂ ਪੁੱਛਦੇ ਮਤਲਬ ਸੱਚ ਕਰਵਾਇ ਕਰ ਦੇ। ਦੇਖੋ ਬੜੀ ਸਫਲ ਕਰਨਾ ਤੁਸੀਂ ਵੀ ਸਮਝਦੇ ਹੋ ਕਿ ਬਾਰਡਰ ਤੇ ਨਹੀਂ ਸਕਤੀ ਨਹੀਂ ਹੈ। ਟੈਨਸ਼ਨ ਨਹੀਂ ਉਹ ਦੇ ਕਰਕੇ ਵੀ ਕਾਰਨ ਹੈ। ਦੂਜਾ ਅਸੀਂ ਬੰਦੇ ਜਿਹੜੋ ਫੜੇ ਜਿਹੜਾ ਰਿਸੀਵਰ ਹੀ ਖਤਮ ਹੋ ਗਿਆ। ਤੇ ਨੇਚਰਲੀ ਉਹ ਹੀਰੋਨ ਮਂਗਾਊਗਾ ਹੀ ਕੋਣ। ਔਰ ਦੂਜੀ ਗੱਲ ਹੈ ਜਿਹੜਾ ਹਵਾਲੇ ਦਾ ਨੈਟਵਰਕ ਆਪਾਂ ਬਸਟ ਕੀਤਾ ਉਹ ਰੇਡ ਦੀ ਹੱਡੀ ਟੁੱਟੀ ਆ ਉਹਦਾ। ਉਹ ਸਭ ਤੋਂ ਵੱਡਾ ਸੱਟ ਮੈਂ ਕੋ ਮਿਲਦਾ ਜਦੋਂ ਪੈਸੇ ਵਾਪਸ ਜਾਂਦੇ ਹੀ ਨਹੀਂ ਤਾਂ ਸਵਗਰ ਅਗਲਾ ਨਵੀਂ ਕਨਸਾਈਨਮੈਂਟ ਇਨ ਦਾ ਜਮਾਨਤ ਦਾ ਨਾਮ ਜਿਹੜਾ ਤੁਸੀਂ ਲੋਕਰ ਕਿ ਡਿਫਰੈਂਟ ਚਾਰਜ ਨੂੰ ਵੀ ਕਰ ਰਹੇ ਸੀ ਕਿ ਲੋਕ ਰੇਟ ਉਸਾਂ ਦੀ ਜਮਾਨਤ ਨਾ ਕਰੋ ਤਾਂ ਉਸ ਦਾ ਵੀ ਇੱਕ ਘੱਟ ਜਮਾਨਤ ਉਪਾ ਰਹੀ ਆ ਇਸ ਨੂੰ ਵੀ ਦੇਖਦੇ ਵੇਖੋ ਕਾਨੂੰਨ ਜਿਹੜਾ ਹੈਗਾ ਬੋਲਰ ਕੁਆਂਟੀਟੀ ਤੇ ਇੰਟਰਮੀਡੀਟ ਕੁਆਂਟੀਟੀ ਜਿਹੜੀ ਆ ਉਹਦੇ ਵਿੱਚ ਡਿਫਰੈਂਟ ਹੈ ਕਮਰਸ਼ੀਅਲ ਵਾਈਜ਼ੇ ਡਿਫਰੈਂਟ ਹੈ ਸੋ ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਹੈ ਪ੍ਰੋਸੀਕਿਊਸ਼ਨ ਬ੍ਰਾਂਚ ਸਰ ਸਾਹਮਣੇ ਆਸੀਂ ਬੈਸਟ ਕੇਸ ਪ੍ਰੇਜ਼ੈਂਟ ਕਰਦੇ ਆ ਪਰ ਜੋ ਪ੍ਰੋਵੀਜ਼ਨਸ ਨੇ ਐਕਟ ਜਿਓਂ ਦੇ ਮੁਤਾਬਕ ਉਹਨਾਂ ਨੂੰ ਰਿਲੀਫ ਉਹ ਉਹ ਟਾਈਮ ਟੂ ਟਾਈਮ ਮਿਲਦਾ ਵੀ ਰਹਿੰਦਾ ਸਰ ਇਸ ਇਲਾਕੇ ਦੇ ਵਿੱਚ ਮੂਗਮਾ ਹੋਰ ਵੀ ਕੀ ਰਚਾ ਤਸ ਕਰਦੇ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ 100% ਜੀ ਸਾਰੇ ਦਿਨ ਰਾਤ ਇਹੀ ਕੰਮ ਕਰ ਰਹੇ ਆ ਮੈਂ ਮੇਰੇ ਕੋਲ ਐਸ ਟਾਈਮ ਫਿਕਰ ਜੀ ਤੁਹਾਨੂੰ ਮੈਂ ਜਲਦੀ ਸ਼ੇਅਰ ਕਰਾਂਗਾ ਕਾਫੀ ਆਪਣਾ ਵੈਡਲਰ ਸਪਲਾਇਰ ਔਰ ਹਵਾਲਾ ਵਾਲੇ ਔਰ ਐਡਿਟਸ ਜਿਹੜੇ ਜਮਾ ਕਰਾਏ ਉਹ ਸਾਰੇ ਅਸੀਂ ਡੇ ਟੂ ਡੇ ਪ੍ਰੋਗਰੈਸ ਹੈ ਸਾਡੀ ਔਰ ਸੇ ਪੰਜਾਬ ਦੀ ਵੀ ਟਿਪਸ ਦੇ ਉੱਤੇ ਅਸੀਂ ਕਨਵਰਟ ਕਰ ਰਹੇ ਹਾਂ ਹੁਣ 64ਏ ਜਿਹੜੀ ਐਨਡੀਪੀਐਸ ਅੰਦਰ ਰਾਹੀਂ ਬੰਦਾ ਮੈਜਿਸਟਰ ਕੋਲ ਕਬੂਲ ਕਰਕੇ ਕਹਿੰਦਾ ਕਿ ਮੈਂ ਗਲਤ ਕੰਮ ਕੀਤਾ ਪਰ ਹੋਮੈ ਇਲਾਜ ਕਰਾਉਣਾ ਚਾਹੁੰਦਾ ਅਸੀਂ ਉਹਨੂੰ ਵੀ ਬੜਾ ਉਤਸ਼ਾਹ ਦੇ ਰਹੇ ਹਾਂ ਕਿ ਇਸ ਸਮਾਜ ਦੇ ਵਿੱਚੋਂ ਇਹਨੂੰ ਖਤਮ ਕਰਨਾ ਹੈ ਇਹ ਕੋਈ ਇਹ ਨਹੀਂ ਵੀ ਵਨ ਟਾਈਮ ਇੱਕ ਵਾਰ ਅੰਦਰ ਦੇ ਦਿੱਤੇ ਤੇ ਗੱਲ ਖਤਮ ਹੋ ਗਈ ਠੀਕ ਹੈ